ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਸ਼੍ਰੋਮਣੀ ਕਮੇਟੀ ਵੱਲੋਂ ਪੰਜ ਪਿਆਰਿਆਂ ਨੂੰ ਬਰਖਾਸਤ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਪੰਜ ਪਿਆਰਿਆਂ ਨੇ ਜਥੇਦਾਰਾਂ ਦੇ ਬਾਈਕਾਟ ਦਾ ਐਲਾਨ ਕਰ ਦਿੱਤਾ। ਉਸ ਤੋਂ ਬਾਅਦ ਕੌਮ ਦਾ ਰੋਹ ਦੁਬਾਰਾ ਜਾਗ ਪਿਆ ਤੇ ਕੌਮ ਨੇ ਬਾਦਲਾਂ ਦੇ ਪੁਤਲੇ ਫੂਕਣ ਦੀ ਮੁਹਿੰਮ ਦੁਬਾਰਾ ਸ਼ੁਰੂ ਕਰ ਦਿੱਤੀ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਨਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਦਲਾਂ ਦੇ ਪੁਤਲੇ ਫੂਕੇ ਜਾਣ ਦੀ ਜਿਹੜੀ ਮੁਹਿੰਮ ਦੁਬਾਰਾ ਕੌਮ ਵੱਲੋਂ ਸ਼ੁਰੂ ਕੀਤੀ ਗਈ ਹੈ, ਇਸ ਨੂੰ ਤੁਸੀਂ ਕਿਵੇਂ ਲੈਂਦੇ ਹੋ ਤੇ ਇਹ ਮੁਹਿੰਮ ਕਿੱਥੋਂ ਤੱਕ ਜਾਏਗੀ?
ਦੇਖੋ ਬੀਬਾ, ਜਿਸ ਤਰ੍ਹਾਂ ਆਪਾਂ ਬਾਰ-ਬਾਰ ਇਹ ਗੱਲ ਕਰਦੇ ਆ ਰਹੇ ਹਾਂ ਔਰ ਇਹ ਗੱਲ ਬਿਲਕੁਲ ਸੱਚ ਆ ਤੇ ਅੱਜ ਉਹਦਾ ਸਬੂਤ ਆ ਜਿਹੜਾ ਉਹ ਸਾਡੇ ਸਾਹਮਣੇ ਵੀ ਆ ਗਿਆ ਕਿ ਜਿਹੜਾ ਰੋਹ, ਜਿਹੜਾ ਰੋਸ, ਜਿਹੜੀ ਮਤਲਬ ਇੱਕ ਤਰ੍ਹਾਂ ਦਾ ਜਿਹੜਾ ਦਰਦ, ਚੀਸ, ਪੀੜਾ ਕੌਮ ਦੇ ਮਨ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦਾ ਜਿਹੜਾ ਕਤਲੇਆਮ ਹੋਇਆ, ਗੁਰਬਾਣੀ ਦੀ ਜਿਹੜੀ ਨਿਰੰਤਰ ਬੇਕਦਰੀ ਹੋ ਰਹੀ ਆ, ਉਸ ਨੂੰ ਲੈ ਕੇ ਜਿਹੜਾ ਕੌਮ ਦੀ ਪੀੜਾ ਹੈ ਜਿਹੜੀ ਉਹ ਹਾਲੇ ਵੀ ਉਸੇ ਤਰ੍ਹਾਂ ਬਰਕਰਾਰ ਹੈ।
ਹਾਂਜੀ ਹਾਂਜੀ। ਹਾਂਜੀ।
ਉਹ ਰੋਹ, ਉਹ ਰੋਸ ਆ ਜਿਹੜਾ ਉਹ ਹਾਲੇ ਵੀ ਉਸੇ ਤਰ੍ਹਾਂ ਬਰਕਰਾਰ ਆ, ਚਾਹੇ ਉਹ ਸਰਬੱਤ ਖਾਲਸੇ ਵੇਲੇ ਵੀ ਦਿਖਾਈ ਦਿੱਤਾ, ਬਰਗਾੜੀ ਦੇ ਸ਼ਰਧਾਂਜਲੀ ਸਮਾਗਮ 'ਚ ਵੀ ਵਿਖਾਈ ਦਿੱਤਾ ਅਤੇ ਜਦੋਂ ਕੌਮ ਸੜਕਾਂ 'ਤੇ ਉਤਰੀ ਉਦੋਂ ਵੀ ਦਿਖਾਈ ਦਿੱਤਾ।
ਜੀ। ਹਾਂਜੀ।
ਅਤੇ ਭਾਵੇਂ ਕਿ ਸਰਕਾਰ ਨੇ ਆਪਣੇ ਡੰਡੇ ਦੇ ਜ਼ੋਰ ਨਾਲ, ਰਾਜ ਸੱਤਾ ਦੇ ਜ਼ੋਰ ਨਾਲ ਸੰਘਰਸ਼ ਦੇ ਆਗੂਆਂ ਨੂੰ ਇੱਕ ਦੂਸਰੇ ਤੋਂ ਦੂਰ ਕਰਕੇ ਆਪਣੇ ਜਿਹੜੇ ਸਾਮ ਦਾਮ ਦੰਡ ਭੇਦ ਵਾਲੇ ਸਾਰੇ ਹਥਿਆਰ ਵਰਤ ਕੇ ਸਰਕਾਰ ਨੇ ਕੋਸ਼ਿਸ਼ ਕੀਤੀ ਆ ਕਿ ਇਹ ਸਿੱਖ ਸੰਘਰਸ਼ ਆ ਜਿਹੜਾ ਉਹਨੂੰ ਖਤਮ ਕਰ ਦਿੱਤਾ ਜਾਵੇ, ਠੰਡਾ ਪਾ ਦਿੱਤਾ ਜਾਵੇ।
ਹਾਂਜੀ।
ਪਰੰਤੂ ਜਿਹੜਾ ਮਨਾਂ ਦੇ ਵਿੱਚ ਜਿਹੜੀ ਮੈਂ ਗੱਲ ਕੀਤੀ ਹੈ ਕਿ ਕੌਮ ਦੇ ਮਨਾਂ 'ਚ ਜਿਹੜਾ ਗੁਰੂ ਸਾਹਿਬ ਵਾਲੇ ਮੁੱਦੇ ਨੂੰ ਲੈ ਕੇ ਜਿਹੜਾ ਮਨਾਂ ਦੇ ਵਿੱਚ ਰੋਹ ਅਤੇ ਰੋਸ ਆ ਉਹ ਉਵੇਂ ਹੀ ਬਰਕਰਾਰ ਆ।
ਜੀ।
ਪਹਿਲੀ ਘਟਨਾ ਅਸੀਂ ਦੇਖੀ ਸ਼ਹੀਦੀ ਜੋੜ ਮੇਲੇ 'ਤੇ, ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ 'ਤੇ ਕੌਮ ਦੇ ਮਨਾਂ ਦਾ ਉਹ ਰੋਸ ਜਾਗਿਆ ਅਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਨਾ ਪਹਿਲੇ ਦਿਨ ਨਾ ਆਖਰੀ ਦਿਨ ਬੋਲਣ ਨਹੀਂ ਦਿੱਤਾ।
ਹਾਂਜੀ।
ਉਸ ਤੋਂ ਬਾਅਦ ਹਾਲਾਂਕਿ ਇਹ ਜਿਹੜੀ ਘਟਨਾ ਉਸ ਤੋਂ ਬਾਅਦ ਵਾਪਰੀ ਆ ਕਿ ਪੰਜ ਪਿਆਰਿਆਂ ਨੂੰ ਇਹਨਾਂ ਨੇ ਬਰਖਾਸਤ ਕਰ ਦਿੱਤਾ, ਉਸ ਨੇ ਮੈਂ ਸਮਝਦਾ ਕਿ ਜਿਹੜੀ ਕੌਮ ਦੇ ਮਨਾਂ ਦੇ ਵਿੱਚ ਚਿਣਗ ਸੀਗੀ, ਜਿਹੜੀ ਜਿਹੜੀ ਧੁਖਦੀ ਸੀ, ਉਹਦੇ 'ਤੇ ਹੋਰ ਮਤਲਬ ਭਾਂਬੜ ਆ ਜਿਹੜਾ ਉਹਦੇ ਨਾਲ ਭਾਂਬੜ ਆ ਜਿਹੜਾ ਬਲਿਆ ਅਤੇ ਉਸ ਭਾਂਬੜ ਦਾ ਅੱਜ ਜਿਹੜਾ ਅਸੀਂ ਸੇਕ ਹੈ ਉਹ ਦੇਖਿਆ ਕਿ ਅੱਜ ਸਮਾਣੇ ਦੇ ਵਿੱਚ ਸਿੱਖ ਸੰਗਤਾਂ ਨੇ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਬਾਦਲਾਂ ਦਾ ਪੁਤਲਾ ਜਿਹੜਾ ਉੱਥੇ ਫੂਕਿਆ ਅਤੇ ਜਿਸ ਤਰ੍ਹਾਂ ਦੇ ਨਾਅਰੇ ਉੱਥੇ ਲਾਏ ਜਾ ਰਹੇ ਸੀ ਬਾਦਲਾਂ ਦੇ ਵਿਰੁੱਧ, ਜਿਸ ਤਰ੍ਹਾਂ ਦੀ ਭਾਸ਼ਾ ਦੀ ਵਰਤੋਂ ਕੀਤੀ ਜਾ ਰਹੀ ਸੀ, ਉਹਦੇ 'ਚ ਮਤਲਬ ਇੱਕ ਬੜੀ ਜਿਹੜੀ ਅਸੀਂ ਕਹਿ ਸਕਦੇ ਹਾਂ ਨਾ ਬੜੀ ਡੂੰਘੀ ਨਫ਼ਰਤ ਆ ਜਿਹੜੀ ਉਹ ਦਿਖਾਈ ਦਿੰਦੀ ਸੀ।
ਜੀ। ਜੀ। ਹਾਂਜੀ। ਜੀ।
ਸੋ ਇਹ ਜਿਹੜਾ ਤੁਸੀਂ ਗੱਲ ਕੀਤੀ ਆ ਕਿ ਇਹ ਕੌਮ ਦੇ ਮਨਾਂ ਦੇ ਵਿੱਚ ਜਦੋਂ ਤੱਕ ਰੋਹ ਤੇ ਰੋਸ ਦਾ ਜਿਹੜਾ ਜਵਾਲਾਮੁਖੀ ਆ ਜਿਹੜਾ ਦਦਕ ਰਿਹਾ ਵਾ ਮਨਾਂ ਦੇ ਵਿੱਚ, ਉਹਨੇ ਫੁੱਟਣਾ ਹੀ ਫੁੱਟਣਾ ਵਾ, ਚਾਹੇ ਅੱਜ ਫੁੱਟੇ ਚਾਹੇ ਕੱਲ੍ਹ ਫੁੱਟੇ। ਸੋ ਕੱਲ੍ਹ ਦੀ ਘਟਨਾ ਤੋਂ ਬਾਅਦ ਅੱਜ ਇਹ ਜਿਹੜਾ ਬਾਦਲਾਂ ਦੇ ਪੁਤਲੇ ਫੂਕਣ ਦੀ ਦੁਬਾਰਾ ਤੋਂ ਸਿੱਖ ਸੰਗਤਾਂ ਨੇ ਜਿਹੜਾ ਆਪਣਾ ਜੋ ਆਪਣਾ ਜਿਹੜਾ ਰੋਸ ਪ੍ਰਗਟਾਉਣ ਦਾ ਢੰਗ ਆ ਜਿਹੜਾ ਉਹ ਦੁਬਾਰਾ ਤੋਂ ਸ਼ੁਰੂ ਕੀਤਾ।
ਹਾਂਜੀ
ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੋਹ ਤੇ ਰੋਸ ਆ ਜਿਹੜਾ ਕੀ ਕੀ ਰੂਪ ਧਾਰੂਗਾ।
ਜੀ।
ਸੋ ਇਹ ਇਹਦੀ ਇੱਕ ਇੱਕ ਤਰ੍ਹਾਂ ਅਸੀਂ ਸਮਝ ਸਕਦੇ ਹਾਂ ਦੁਬਾਰਾ ਸ਼ੁਰੂਆਤ ਆ ਕਿ ਆਉਣ ਵਾਲੇ ਦਿਨਾਂ 'ਚ ਕੀ ਕੀ ਰੂਪ ਧਾਰੂਗਾ। ਇਹ ਭਾਵੇਂ ਕਿ ਹਾਲੇ ਸਮੇਂ ਦੇ ਗੰਧਰਵ ਹੈਗਾ ਗਰਭ 'ਚ ਆ, ਪਰੰਤੂ ਜੋ ਅਸੀਂ ਮਹਿਸੂਸ ਕਰਦੇ ਹਾਂ ਉਹ ਉਸ ਤੋਂ ਲੱਗਦਾ ਹੈ ਕਿ ਕੌਮ ਆ ਜਿਹੜੀ ਉਹ ਕਦੇ ਵੀ ਇਸ ਕਾਂਡ ਦੇ ਲਈ ਬਾਦਲਾਂ ਨੂੰ ਮਾਫ ਕਰਨ ਲਈ ਤਿਆਰ ਨਹੀਂ ਹੋਊਗੀ।
ਜੀ। ਪੰਜ ਪਿਆਰਿਆਂ ਵੱਲੋਂ ਭਾਵੇਂ ਕਿ ਜਥੇਦਾਰਾਂ ਦੇ ਬਾਈਕਾਟ ਦਾ ਸੱਦਾ ਦਿੱਤਾ ਗਿਆ ਸੀ, ਪਰੰਤੂ ਕੌਮ ਬਾਦਲਾਂ ਦੇ ਬਾਈਕਾਟ ਦੇ ਲਈ ਤਤਪਰ ਹੈ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਬੀਬਾ, ਜਿਸ ਤਰ੍ਹਾਂ ਪੰਜ ਪਿਆਰਿਆਂ ਨੇ ਜਿਹੜਾ ਫੈਸਲਾ ਕੀਤਾ, ਕਿਉਂਕਿ ਉਹ ਧਾਰਮਿਕ ਸ਼ਖਸੀਅਤਾਂ ਨੇ, ਕੌਮ ਦੀ ਸਰਵਉੱਚ ਧਾਰਮਿਕ ਸੰਸਥਾ, ਉਹਨਾਂ ਨੇ ਸਿੱਧਾ ਰਾਜਸੀ ਗੰਦ ਦੇ ਵਿੱਚ ਮਤਲਬ ਅਸੀਂ ਸਮਝਦੇ ਹਾਂ ਕਿ ਉਸ ਦੇ ਵਿੱਚ ਕੋਈ ਉਹ ਇੱਟ ਸੁੱਟਣ ਦੀ ਬਜਾਏ ਉਹਨਾਂ ਨੇ ਆਪਣੇ ਧਾਰਮਿਕ ਖੇਤਰ ਦੇ ਵਿੱਚ ਜਿਹੜਾ ਵੀ ਕੁਝ ਉਹਨਾਂ ਨੇ ਕੀਤਾ, ਜਿਹੜਾ ਵੀ ਉਹਨਾਂ ਨੇ ਫੈਸਲਾ ਲਿਆ, ਉਹਨੂੰ ਸਿਰਫ ਤੇ ਸਿਰਫ ਧਾਰਮਿਕ ਖੇਤਰ ਤੱਕ ਸੀਮਿਤ ਰੱਖਿਆ।
ਹਾਂਜੀ। ਜੀ। ਹਾਂਜੀ।
ਤਖਤਾਂ ਦੇ ਜਥੇਦਾਰਾਂ ਨੂੰ ਉਹਨਾਂ ਨੇ ਮਤਲਬ ਪੰਥ ਚੋਂ ਛੇਕਣ ਦੀ ਗੱਲ ਕੀਤੀ ਆ, ਉਹਨਾਂ ਨਾਲ ਸਮਾਜਿਕ ਬਾਈਕਾਟ ਦੀ ਗੱਲ ਕੀਤੀ ਆ। ਜਿੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਗੱਲ ਆ ਗਈ ਜਾਂ ਮੁੱਖ ਸਕੱਤਰ ਦੀ ਗੱਲ ਆ ਗਈ, ਕਿਉਂਕਿ ਉਹ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇੱਕ ਧਾਰਮਿਕ ਆਗੂ ਅਸੀਂ ਮੰਨਦੇ ਹਾਂ, ਭਾਵੇਂ ਕਿ ਧਾਰਮਿਕ ਆਗੂ ਨਹੀਂ, ਉਹ ਪੂਰੀ ਤਰ੍ਹਾਂ ਰਾਜਸੀ ਆਗੂ ਹੁੰਦੇ ਆ।
ਹਾਂਜੀ। ਜੀ।
ਬਾਦਲਾਂ ਦੀ ਜਿਹੜਾ ਲਿਫਾਫੇ ਚੋਂ ਨਿਕਲਣ ਵਾਲਾ ਵਿਅਕਤੀ ਆ ਉਹ ਸਿਰਫ ਤੇ ਸਿਰਫ ਰਾਜਸੀ ਹੋਊਗਾ, ਧਾਰਮਿਕ ਹੋ ਹੀ ਨਹੀਂ ਸਕਦਾ।
ਜੀ।
ਪਰੰਤੂ ਉਸ ਦੇ ਬਾਵਜੂਦ ਵੀ ਉਹਨਾਂ ਨੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਤੇ ਉਹਦਾ ਜਿਹੜਾ ਮੁੱਖ ਸਕੱਤਰ ਆ, ਜਿਨ੍ਹਾਂ ਨੇ ਉਹਨਾਂ ਨੂੰ ਬਰਤਰਫ ਕੀਤਾ ਵਾ, ਡਿਸਮਿਸ ਕੀਤਾ ਪੰਜ ਪਿਆਰਿਆਂ ਨੂੰ, ਉਹਨਾਂ ਨੂੰ ਦੋਸ਼ੀ ਜ਼ਰੂਰ ਗਰਦਾਨ ਦਿੱਤਾ, ਪਰ ਉਹਨਾਂ ਦੇ ਮਤਲਬ ਉਹਨਾਂ ਨੂੰ ਸਜ਼ਾ ਕੀ ਦੇਣੀ ਆ ਇਹ ਫੈਸਲਾ ਉਹਨਾਂ ਨੇ ਕੌਮ 'ਤੇ ਛੱਡਤਾ।
ਹਾਂਜੀ। ਜੀ। ਹਾਂਜੀ।
ਸੋ ਕੌਮ ਇਸ ਗੱਲ ਨੂੰ ਮਹਿਸੂਸ ਕਰਦੀ, ਅਸੀਂ ਕਹਿ ਸਕਦੇ ਹਾਂ ਕੌਮ ਇਸ ਗੱਲ ਨੂੰ ਪੂਰੀ ਤਰ੍ਹਾਂ ਬਾਖੂਬੀ ਸਮਝਦੀ ਆ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਂ ਸ਼੍ਰੋਮਣੀ ਕਮੇਟੀ ਦਾ ਮੁੱਖ ਸਕੱਤਰ ਜਾਂ ਸ਼੍ਰੋਮਣੀ ਕਮੇਟੀ ਦਾ ਕੋਈ ਵੀ ਮੁਲਾਜ਼ਮ ਆ ਜਿਹੜਾ ਉਹ ਬਾਦਲਾਂ ਦਾ ਗੁਲਾਮ ਆ।
ਜੀ। ਹਾਂਜੀ।
ਉਸ ਤੋਂ ਬਾਅਦ ਜਿਹੜੀ ਗੱਲ ਅਸੀਂ ਜਥੇਦਾਰ ਜਿਨ੍ਹਾਂ ਨੂੰ ਕੌਮ ਨੇ ਤਾਂ ਪਹਿਲਾਂ ਹੀ ਨਕਾਰ ਦਿੱਤਾ, ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਲਾਏ ਹੋਏ ਜਥੇਦਾਰ ਨੇ ਉਹ ਵੀ ਪੂਰੀ ਤਰ੍ਹਾਂ ਬਾਦਲਾਂ ਦੇ ਗੁਲਾਮ ਨੇ।
ਜੀ। ਜੀ।
ਸੋ ਕੌਮ ਇਹ ਗੱਲ ਮਹਿਸੂਸ ਕਰਦੀ ਆ ਕਿ ਜਿਹੜਾ ਸਾਡਾ ਅਸਲ ਵਿੱਚ ਦੁਸ਼ਮਣ ਆ, ਜਿਹੜਾ ਸਾਡਾ ਸਿਖਰਲਾ ਦੁਸ਼ਮਣ ਆ, ਜਿਹੜਾ ਸਿੱਖ ਸੰਸਥਾਵਾਂ ਦਾ ਕਾਤਲ ਆ, ਜਿਹੜਾ ਸਿੱਖੀ ਦੀ ਹੋਂਦ 'ਤੇ ਕੁਹਾੜਾ ਚਲਾਉਣ ਵਾਲਾ ਹੈਗਾ, ਉਹ ਸਿਰਫ ਤੇ ਸਿਰਫ ਪ੍ਰਕਾਸ਼ ਸਿੰਘ ਬਾਦਲ ਆ।
ਹਾਂਜੀ। ਹਾਂਜੀ।
ਸੋ ਇਹ ਜਿਹੜਾ ਗੁੱਸਾ ਅੱਜ ਅਸੀਂ ਦੇਖ ਰਹੇ ਹਾਂ ਕਿ ਬਾਦਲ ਦੇ ਪੁਤਲੇ ਫੂਕਣ ਦੀ ਗੱਲ ਆ ਜਿਹੜੀ ਉਹ ਦੁਬਾਰਾ ਤੋਂ ਸ਼ੁਰੂ ਹੋਈ ਆ, ਤੇ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਕਿ ਜਿਸ ਨਫ਼ਰਤ ਦੇ ਪ੍ਰਗਟਾਵੇ ਨਾਲ ਸ਼ੁਰੂ ਹੋਈ ਆ, ਉਹ ਉਹ ਕਿਤੇ ਠੱਲ ਪੈਣ ਵਾਲੀ ਗੱਲ ਆ ਜਿਹੜੀ ਉਹ ਮੈਨੂੰ ਨਹੀਂ ਦਿਖਾਈ ਦਿੰਦੀ।
ਜੀ। ਹਾਂਜੀ
ਸੋ ਕੌਮ ਇਹ ਗੱਲ ਨੂੰ ਮਹਿਸੂਸ ਕਰਦੀ ਆ ਕਿ ਅਸਲ ਦੋਸ਼ੀ ਜਿਹੜਾ ਆ ਉਹ ਬਾਦਲ ਨੇ। ਇਸ ਕਰਕੇ ਉਹਨਾਂ ਨੇ ਬਜਾਏ ਜਥੇਦਾਰਾਂ ਦੇ ਜਾਂ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੇ ਸਿੱਧਾ ਹੀ ਉਸ ਅਸਲ ਦੁਸ਼ਮਣ ਦੀ ਵਿਰੋਧ ਜਿਹੜੀ ਇਸ ਤਰ੍ਹਾਂ ਦੀ ਕਾਰਵਾਈ ਆ, ਆਪਣਾ ਜਿਹੜਾ ਗੁੱਸੇ ਰੋਹ ਦਾ ਪ੍ਰਗਟਾਵਾ ਜਿਹੜਾ ਉਹ ਉਹਨਾਂ ਨੇ ਸਿਰਫ ਤੇ ਸਿਰਫ ਬਾਦਲਾਂ ਵਿਰੋਧੀ ਸ਼ੁਰੂ ਕੀਤਾ, ਕਿਉਂਕਿ ਉਹ ਜਾਣਦੇ ਨੇ ਕਿ ਅਸਲ ਦੁਸ਼ਮਣ ਜਾਂ ਅਸਲ ਦੋਸ਼ੀ ਕੌਣ ਆ। ਉਹਨਾਂ ਨੇ ਸਿੱਧਾ ਉਸੇ ਨੂੰ ਹੀ ਫੜਿਆ।
ਜੀ। ਜਿਸ ਤਰ੍ਹਾਂ ਸਰਕਾਰ ਨੇ ਪੰਜ ਪਿਆਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਤੋਂ ਰੋਕਿਆ ਹੈ, ਕੀ ਤੁਸੀਂ ਸਮਝਦੇ ਹੋ ਕਿ ਬਾਦਲ ਸਰਕਾਰ ਨੇ ਸਿੱਖ ਸੰਗਤਾਂ ਦੇ ਰੋਹ ਨੂੰ ਦੁਬਾਰਾ ਜਗਾਇਆ ਹੈ?
ਦੇਖੋ ਵੀ, ਮੈਂ ਪਹਿਲੀ ਗੱਲ ਤਾਂ ਇਹ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੀ ਦਰਬਾਰ ਸਾਹਿਬ ਇਹ ਕਿਸੇ ਦੇ ਪਿਓ ਦੀ ਜਗੀਰ ਨਹੀਂ ਸਮੁੱਚੀ ਮਾਨਵਤਾ ਦੇ ਨੇ।
ਹਾਂਜੀ। ਜੀ। ਹਾਂਜੀ।
ਇਸ ਕਾਰਨ ਗੁਰੂ ਸਾਹਿਬ ਨੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ, ਚਾਰੇ ਵਰਨਾਂ ਲਈ, ਚਾਰੇ ਧਰਮਾਂ ਲਈ, ਸਮੁੱਚੀ ਮਾਨਵਤਾ ਲਈ। ਕੋਈ ਵੀ ਵਿਅਕਤੀ ਆ ਜਿਹੜਾ ਉਹ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋ ਸਕਦਾ ਵਾ। ਕੋਈ ਵੀ ਵਿਅਕਤੀ ਆ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ, ਕੋਈ ਵੀ ਸਿੱਖ ਆ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਗਵਾਈ ਆ ਜਿਹੜੀ ਅਕਾਲ ਤਖਤ ਸਾਹਿਬ ਤੋਂ ਲੈ ਸਕਦਾ।
ਜੀ। ਹਾਂਜੀ।
ਇਸ ਲਈ ਕਿਸੇ ਨੂੰ ਇਸ ਗੱਲ ਤੋਂ ਰੋਕਣਾ ਕਿ ਉਹ ਅਕਾਲ ਤਖਤ ਤੇ ਨਹੀਂ ਜਾ ਸਕਦਾ, ਅਕਾਲ ਤਖਤ ਤੇ ਜਾ ਕੇ ਅਰਦਾਸ ਨਹੀਂ ਕਰ ਸਕਦਾ, ਅਕਾਲ ਤਖਤ ਤੇ ਜਾ ਕੇ ਹਾਜ਼ਰੀ ਨਹੀਂ ਭਰ ਸਕਦਾ, ਅਕਾਲ ਤਖਤ ਸਾਹਿਬ ਤੇ ਜਿਹੜਾ ਹੈ ਉੱਥੇ ਜਾ ਕੇ ਬੈਠ ਕੇ ਕੋਈ ਆਪਦੀ ਇਕੱਤਰਤਾ ਨਹੀਂ ਕਰ ਸਕਦਾ।
ਜੀ।
ਸੋ ਇਹ ਸਿੱਖ ਸਿਧਾਂਤਾਂ ਦੇ ਪੂਰੀ ਤਰ੍ਹਾਂ ਉਲਟ ਹੈ, ਸਿੱਖ ਸਿਧਾਂਤਾਂ ਦਾ ਕਤਲ ਹੈ।
ਜੀ।
ਅਗਲੀ ਗੱਲ ਇਹ ਹੈ ਕਿ ਪੰਜ ਪਿਆਰੇ ਨੇ ਜਿਹੜੇ ਉਹ ਕੌਮ ਦੀ ਸਰਵ ਉੱਚ ਸੰਸਥਾ ਜਿਹਨੂੰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਦ ਸਿਰਜਿਆ।
ਜੀ।
ਸੋ ਕੌਮ ਦੀ ਜਿਹੜੀ ਸਿਰਮੌਰ ਸੰਸਥਾ ਉਸ ਨੂੰ ਕੋਈ ਹੋਰ ਵਿਅਕਤੀ ਆ ਜਿਹੜਾ ਉਹ ਕਿਵੇਂ ਕੋਈ ਆਦੇਸ਼ ਦੇ ਸਕਦਾ, ਕਿਵੇਂ ਉਹਦੇ ਤੇ ਕੋਈ ਰੋਕ ਲਾ ਸਕਦਾ, ਇਹ ਗੱਲ ਤਾਂ ਵੈਸੇ ਹੀ ਸਮਝ ਤੋਂ ਬਾਹਰ ਆ।
ਹਾਂਜੀ।
ਸੋ ਜਦੋਂ ਪੰਜ ਪਿਆਰਿਆਂ ਦੀ ਉਹ ਮਹਾਨ ਸੰਸਥਾ ਜਿਹਨੂੰ ਦਸ਼ਮੇਸ਼ ਪਿਤਾ ਨੇ ਖੁਦ ਸਿਰਜਿਆ, ਉਹਦਾ ਬਾਦਲਾਂ ਨੇ, ਸ਼੍ਰੋਮਣੀ ਕਮੇਟੀ ਨੇ ਇੱਕ ਤਰ੍ਹਾਂ ਘਾਣ ਕਰਨ ਦੀ, ਕਤਲੇਆਮ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਦਾ ਗੁੱਸਾ, ਉਹਦਾ ਰੋਸ ਕੌਮ ਦੇ ਮਨਾਂ 'ਚ ਆ।
ਹਾਂਜੀ। ਜੀ।
ਅਗਲੀ ਗੱਲ ਜਿਹੜੀ ਇਹਨਾਂ ਨੇ ਕੀਤੀ ਕਿ ਪੰਜ ਪਿਆਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਤੋਂ ਹੀ ਰੋਕਤਾ।
ਹਾਂਜੀ।
ਸੋ ਉਹਦੇ ਨਾਲ ਜਿਵੇਂ ਤੁਸੀਂ ਕਿਹਾ ਕਿ ਕੌਮ ਦੇ ਮਨਾਂ ਦੇ ਵਿੱਚ ਜਿਹੜਾ ਰੋਹ ਤੇ ਰੋਸ ਸੀ, ਉਹਦਾ ਜਿਹੜਾ ਅੱਜ ਗੁੱਸਾ ਸਾਡੇ ਸਾਹਮਣੇ ਫੁੱਟ ਕੇ ਬਾਹਰ ਆਇਆ ਕਿ ਅੱਜ ਬਾਦਲਾਂ ਦੇ ਪੁਤਲੇ ਆ ਜਿਹੜੇ ਮੁੜ ਕੇ ਫੂਕਣੇ ਸ਼ੁਰੂ ਹੋ ਗਏ।
ਹਾਂਜੀ।
ਸੋ ਉਹ ਉਹ ਕਾਰਨ ਆ ਕਿ ਕੌਮ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕੀ ਕਿ ਪੰਜ ਪਿਆਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਤੋਂ ਰੋਕਿਆ ਜਾਵੇ। ਇਹ ਤਾਂ ਪਤਾ ਨਹੀਂ ਕਿਵੇਂ, ਮਤਲਬ ਪਹਿਲੇ ਸਮੇਂ ਦੇ ਵਿੱਚ ਜਿਹੜਾ ਕੱਲ੍ਹ ਦੁਪਹਿਰ ਤੱਕ ਇਸ ਗੱਲ ਦੀ ਪੂਰੀ ਚਰਚਾ ਵੀ ਰਹੀ ਆ ਕਿ ਇੱਕ ਵਾਰੀ ਇਹ ਵੀ ਫੈਸਲਾ ਲਿਆ ਸੀ ਕਿ ਇਹਨਾਂ ਦੀ ਗ੍ਰਿਫਤਾਰੀ ਕਰ ਲਓ ਅਤੇ ਇੱਕ ਪੰਜ ਪਿਆਰੇ ਜਿਹੜਾ ਇਹਨਾਂ ਦੀ ਅਗਵਾਈ ਕਰ ਰਿਹਾ ਵਾ, ਜਿਹੜਾ ਮਤਲਬ ਮੁੱਖ ਰੋਲ ਨਿਭਾ ਰਹੇ ਨੇ ਸਤਨਾਮ ਸਿੰਘ, ਉਹਨਾਂ ਨੂੰ ਤਾਂ ਨਜ਼ਰਬੰਦ ਵੀ ਕੀਤਾ ਗਿਆ ਅਤੇ ਉਹਨਾਂ ਦੀ ਨਜ਼ਰਬੰਦੀ ਆ ਜਿਹੜੀ ਉਹ ਉਹਦੇ ਜਿਹੜਾ ਮੀਡੀਆ ਉੱਥੇ ਪਹੁੰਚਣ ਤੋਂ ਬਾਅਦ ਉਹ ਨਜ਼ਰਬੰਦੀ ਆ ਜਿਹੜੀ ਸਰਕਾਰ ਨੇ ਆਪਣੀ ਬਦਨਾਮੀ ਤੋਂ ਡਰਦਿਆਂ ਉਹ ਹਟਾਈ।
ਜੀ। ਜੀ। ਜੀ।
ਸੋ ਇੱਕ ਵਾਰੀ ਮਤਲਬ ਇਹ ਫੈਸਲਾ ਵੀ ਹੋ ਗਿਆ ਸੀ ਕਿ ਇਹਨਾਂ ਦੀ ਗ੍ਰਿਫਤਾਰੀ ਹੋ। ਸੋ ਜੇ ਗ੍ਰਿਫਤਾਰੀ ਹੋ ਜਾਂਦੀ ਪੰਜ ਪਿਆਰਿਆਂ ਦੀ, ਅਤੇ ਜਿਸ ਤਰ੍ਹਾਂ ਆਮ ਸਿੱਖ ਸੰਗਤਾਂ ਦੇ ਵੱਲੋਂ ਪ੍ਰਤੀਕਰਮ ਆ ਰਿਹਾ ਸੀ ਕਿ ਇਹਨਾਂ ਨੇ ਤਾਂ ਪੰਜ ਪਿਆਰਿਆਂ ਨੂੰ ਵੀ ਹੱਥ ਪਾ ਲਿਆ।
ਹਾਂਜੀ।
ਸੋ ਅੱਜ ਪੰਜਾਬ ਦੇ ਵਿੱਚ ਜੇ ਉਹ ਘਟਨਾ ਵਾਪਰ ਜਾਂਦੀ ਅਤੇ ਜੋ ਕੁਝ ਪੰਜਾਬ 'ਚ ਵਾਪਰਦਾ ਸ਼ਾਇਦ ਉਹ ਅਣਕਿਆਸਿਆ ਹੁੰਦਾ।
ਜੀ।
ਸੋ ਪਰੰਤੂ ਉਸ ਦੇ ਬਾਵਜੂਦ ਵੀ ਇਹਨਾਂ ਦੇ ਪੰਜ ਪਿਆਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਾਣ ਤੋਂ ਰੋਕਣ 'ਤੇ ਹੀ ਜਿਹੜਾ ਸਿੱਖ ਸੰਗਤਾਂ ਦੇ ਮਨਾਂ 'ਚ ਗੁੱਸਾ ਵਾ, ਉਹ ਅੱਜ ਸਾਡੇ ਸਾਹਮਣੇ ਉਸ ਗੱਲ ਦਾ ਸਬੂਤ ਆ ਰਿਹਾ। ਸੋ ਇਹ ਬਿਲਕੁਲ ਤੁਸੀਂ ਠੀਕ ਕਿਹਾ ਕਿ ਇਹਨਾਂ ਨੇ ਜਿਹੜਾ ਪੰਜ ਪਿਆਰਿਆਂ ਨੂੰ ਰੋਕਿਆ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਣ ਤੋਂ, ਉਹਨੇ ਉਸ ਗੁੱਸੇ ਨੂੰ ਭੜਕਾਇਆ ਵਾ ਅਤੇ ਅੱਜ ਜਿਹੜੇ ਇਹ ਬਾਦਲਾਂ ਦੇ ਪੁਤਲੇ ਫੂਕਣ ਦੀ ਜਿਹੜੀ ਗੱਲ ਕ ਸ਼ੁਰੂ ਹੋਈ ਆ, ਰੋਸ ਸ਼ੁਰੂ ਹੋਇਆ, ਇਹ ਸਿਰਫ ਅਤੇ ਸਿਰਫ ਉਸ ਦੇ ਪ੍ਰਤੀਕਰਮ ਵਜੋਂ ਆ।
ਹਾਂਜੀ। ਜੀ।
ਸ਼ਾਇਦ ਜੇ ਉਹਨਾਂ ਨੂੰ ਨਾ ਰੋਕਿਆ ਜਾਂਦਾ, ਉਹਨਾਂ ਦੇ ਆਦੇਸ਼ 'ਤੇ ਇਸ ਤਰ੍ਹਾਂ ਦਾ ਪ੍ਰਗਟਾਵਾ ਸ਼ਾਇਦ ਨਾ ਹੁੰਦਾ।
ਜੀ।
ਸੋ ਇਹ ਬਿਲਕੁਲ ਜਿਹੜਾ ਸਵਾਲ ਤੁਸੀਂ ਕੀਤਾ ਸਹੀ ਆ ਕਿ ਪੰਜ ਪਿਆਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਾਣ 'ਤੇ ਰੋਕਣ ਕਾਰਨ ਸਿੱਖ ਸੰਗਤਾਂ ਦਾ ਜਿਹੜਾ ਗੁੱਸਾ ਸੀ ਉਹ ਉੱਬਲ ਕੇ ਸਾਹਮਣੇ ਆਇਆ।
ਦੂਸਰੇ ਪਾਸੇ ਪਠਾਨਕੋਟ ਦੇ ਵਿੱਚ ਹਮਲਾ ਹਾਲੇ ਤੱਕ ਜਾਰੀ ਹੈ, ਉਹਨਾਂ ਹਾਲਾਤਾਂ ਬਾਰੇ ਵੀ ਜਰਾ ਚਾਨਣਾ ਪਾ ਕੇ ਜਾਓ।
ਦੇਖੋ ਬੀਬਾ, ਬੜੀ ਇੱਕ ਹੈਰਾਨੀ ਵਾਲੀ ਗੱਲ ਆ ਅਤੇ ਸਰਕਾਰ ਲਈ ਨਮੋਸ਼ੀ ਵਾਲੀ ਗੱਲ ਵੀ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਇਸ ਗੱਲ ਦਾ ਦਾਅਵਾ ਕਰ ਰਹੀ ਆ ਕਿ ਸਾਨੂੰ ਤਿੰਨ ਦਿਨ ਪਹਿਲਾਂ ਇਹ ਖੁਫੀਆ ਏਜੰਸੀਆਂ ਨੇ ਇਸ ਗੱਲ ਦੀ ਜਾਣਕਾਰੀ ਦੇ ਦਿੱਤੀ ਸੀ ਕਿ ਪਠਾਨਕੋਟ ਦਾ ਜਿਹੜਾ ਏਅਰ ਫੋਰਸ ਦਾ ਹਵਾਈ ਅੱਡਾ ਉਹਦੇ 'ਤੇ ਹਮਲਾ ਹੋਣ ਵਾਲਾ।
ਹਾਂਜੀ। ਹਾਂਜੀ।
ਉਸ ਦੇ ਬਾਵਜੂਦ ਉਹ ਹਮਲਾ ਹੋਇਆ।
ਹਾਂਜੀ।
ਫਿਰ ਕੱਲ੍ਹ ਸ਼ਾਮ ਨੂੰ ਦੇਸ਼ ਦਾ ਗ੍ਰਹਿ ਮੰਤਰੀ, ਦੇਸ਼ ਦਾ ਰੱਖਿਆ ਮੰਤਰੀ, ਦੇਸ਼ ਦੇ ਤਿੰਨੇ ਸੈਨਾ ਦੇ ਮੁਖੀ ਆ ਜਿਹੜੇ ਉਹ ਇਸ ਗੱਲ ਦਾ ਐਲਾਨ ਕਰਦੇ ਨੇ ਕਿ ਜਿਹੜਾ ਪਠਾਨਕੋਟ ਦੇ ਵਿੱਚ ਸਰਚ ਆਪਰੇਸ਼ਨ ਚੱਲ ਰਿਹਾ ਸੀ ਉਹ ਖਤਮ ਹੋ ਗਿਆ, ਜਿੰਨੇ ਮਤਲਬ ਹਮਲਾਵਰ ਆਏ ਸੀ ਉਹ ਪੰਜ ਦੇ ਪੰਜ ਮਾਰੇ ਗਏ।
ਹਾਂਜੀ। ਜੀ।
ਪਰੰਤੂ ਅੱਜ ਫੇਰ ਦੁਬਾਰਾ ਉੱਥੇ ਗੋਲਾਬਾਰੀ ਆ ਜਿਹੜੀ ਉਹ ਚੱਲ ਰਹੀ ਆ, ਉੱਥੇ ਧਮਾਕੇ ਵੀ ਹੋ ਰਹੇ ਨੇ ਅਤੇ ਹੁਣ ਇਹ ਗੱਲ ਕਹੀ ਜਾ ਰਹੀ ਆ ਕਿ ਸ਼ਾਇਦ ਦੋ ਹਮਲਾਵਰ ਨੇ ਜਿਹੜੇ ਉਹ ਹਾਲੇ ਉੱਥੇ ਮੌਜੂਦ ਨੇ।
ਜੀ। ਜੀ।
ਸੋ ਦੇਸ਼ ਦੀ ਸਰਕਾਰ ਆ ਜਿਹੜੀ ਜਿਹੜੀ ਇਸ ਗੱਲ ਦਾ ਹੁਣ ਪਤਾ ਨਹੀਂ ਲਾ ਸਕੀ ਕਿ ਉਹ ਕੁੱਲ ਕਿੰਨੀ ਗਿਣਤੀ 'ਚ ਸੀ, ਉਹਨਾਂ 'ਚੋਂ ਕਿੰਨੇ ਜਿਉਂਦੇ ਨੇ, ਕਿੰਨੇ ਮਾਰੇ ਗਏ ਨੇ, ਅਤੇ ਫਿਰ ਅਸੀਂ ਮਤਲਬ ਕੀ ਇਹਨਾਂ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿੱਥੇ ਵੱਡੇ ਜੰਗ ਯੁੱਧ ਹੋਣਗੇ ਉੱਥੇ ਅਸੀਂ ਕੀ ਰਿਜ਼ਲਟ ਦੇ ਸਕਦੇ ਹਾਂ।
ਹਾਂਜੀ। ਹਾਂਜੀ।
ਸੋ ਇਹ ਬੜੀ ਇਹ ਦੇਸ਼ ਦੀ ਜਿਹੜੀ ਸਰਕਾਰ ਲਈ, ਦੇਸ਼ ਦੀਆਂ ਜਿਹੜੀਆਂ ਮਤਲਬ ਸੁਰੱਖਿਆ ਦਸਤੇ ਨੇ ਜਿਹੜੇ, ਜਿਹਦੇ ਵਿੱਚ ਫੌਜ ਵੀ ਸ਼ਾਮਲ ਆ, ਕਿਉਂਕਿ ਇਹ ਆਪਰੇਸ਼ਨ ਆ ਜਿਹੜਾ ਸਾਰਾ ਉਹ ਫੌਜ ਅਤੇ ਹਵਾਈ ਫੌਜ ਆ ਜਿਹੜਾ ਮਿਲ ਕੇ ਕਰ ਰਿਹਾ।
ਹਾਂਜੀ।
ਸੋ ਉਹਨਾਂ ਲਈ ਬੜੀ ਕਿ ਟੋਹੀ ਜਿਹੜੇ ਉਹਨਾਂ ਦੇ ਜਹਾਜ਼ ਨੇ ਉਹ ਵੀ ਕੱਲ੍ਹ ਦੇ ਉੱਥੇ ਉਹ ਘੁੰਮ ਰਹੇ ਨੇ ਪੂਰੇ ਹਵਾਈ।
ਜੀ। ਜੀ।
ਠੀਕ ਹੈ ਕਿ ਉਹ ਬਹੁਤ ਵੱਡਾ ਪੱਚੀ ਕਿਲੋਮੀਟਰ ਦਾ ਘੇਰਾ ਵਾ ਜਿਹੜਾ ਉਹਦਾ ਹਵਾਈ ਅੱਡੇ ਦਾ, ਉਹਦੇ ਵਿੱਚ ਜਿਹੜੇ ਦਰਖਤ ਜੰਗਲ ਵਾਂਗੂ ਨੇ ਅਤੇ ਉਹਨਾਂ ਦਾ ਪਤਾ ਲਾਉਣਾ ਮੁਸ਼ਕਿਲ ਆ, ਪਰੰਤੂ ਉਸ ਦੇ ਬਾਵਜੂਦ ਇੱਕ ਸੱਤ ਬੰਦੇ ਨੇ ਜਾਂ ਅੱਠ ਬੰਦੇ ਨੇ ਜਾਂ ਛੇ ਬੰਦੇ ਨੇ ਜਾਂ ਕਿੰਨੇ ਬੰਦੇ ਨੇ, ਇਸ ਗੱਲ ਦਾ ਹੁਣ ਤੱਕ ਇਹਨਾਂ ਇਹਨਾਂ ਨੂੰ ਮਤਲਬ ਜਾਣਕਾਰੀ ਨਹੀਂ ਮਿਲ ਸਕੀ, ਇਸ ਗੱਲ ਦਾ ਇਹ ਠੋਸ ਪਤਾ ਨਹੀਂ ਲਾ ਸਕੇ।
ਹਾਂਜੀ।
ਸੋ ਇਹ ਸਰਕਾਰ ਦੇ ਲਈ ਇੱਕ ਬੜੀ ਨਮੋਸ਼ੀ ਵਾਲੀ ਗੱਲ ਹੋਈ ਆ ਕਿ ਸਰਕਾਰ ਦੀਆਂ ਜਿਹੜੀ ਐਡੀ ਵੱਡੀ ਸਰਕਾਰ ਆ ਜਿਹੜੀ ਆਪਦੇ ਆਪ ਨੂੰ ਦੁਨੀਆ ਦੀ ਹੁਣ ਸਮਝਦੀ ਆ ਕਿ ਮੈਂ ਤੀਜੀ ਤਾਕਤ ਆ, ਉਹ ਤੀਜੀ ਤਾਕਤ ਆ ਜਿਹੜੀ ਸੱਤ ਬੰਦਿਆਂ ਅੱਗੇ ਇੱਕ ਤਰ੍ਹਾਂ ਬੇਬਸ ਹੋ ਕੇ ਖੜ੍ਹ ਗਈ ਆ।
ਜੀ। ਹਾਂਜੀ।
ਸੋ ਇਹ ਇਹ ਸਾਰਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗੱਲ ਆ ਮਤਲਬ ਕਿ ਕਿਸ ਕਿਹੜਾ ਰੂਪ ਲੈਂਦੀ ਆ, ਕਿਹੜਾ ਰੰਗ ਲੈਂਦੀ ਆ, ਕਿੱਡੇ ਕਿੱਡੇ ਮਤਲਬ ਕੱਲ੍ਹ ਦਾਅਵੇ ਕੀਤੇ ਗਏ ਨੇ, ਪਰੰਤੂ ਜਿਹੜਾ ਸੱਚ ਆ ਉਹ ਕੀ ਸਾਹਮਣੇ ਆ ਰਿਹਾ।
ਜੀ।
ਸੋ ਇਸ ਹਮਲੇ ਨੂੰ ਲੈ ਕੇ ਜਿਹੜਾ ਪਠਾਨਕੋਟ ਦਾ ਹੋਇਆ, ਉਹਦੇ ਲਈ ਜਿਹੜੇ ਸਵਾਲ ਸਾਡੇ ਸਾਹਮਣੇ ਆਏ ਨੇ, ਜਿਵੇਂ ਆਪਾਂ ਕੱਲ੍ਹ ਵੀ ਚਰਚਾ ਕੀਤੀ ਸੀ, ਉਸ ਜਿਹੜੇ ਸਵਾਲ ਸਾਹਮਣੇ ਆਏ ਨੇ ਉਹ ਇਹ ਬਿਲਕੁਲ ਜਿਵੇਂ ਅਸੀਂ ਗੱਲ ਕੀਤੀ ਆ ਕਿ ਇੱਕ ਇਹ ਕਹਿ ਰਿਹਾ ਸਾਨੂੰ ਤਿੰਨ ਦਿਨ ਪਹਿਲਾਂ ਪਤਾ ਲੱਗ ਗਿਆ ਸੀ, ਦੂਸਰਾ ਇਹਨਾਂ ਦਾ ਇੱਕ ਪੁਲਿਸ ਦਾ ਐਡਾ ਵੱਡਾ ਅਫਸਰ ਆ ਜਿਹੜਾ ਐਸ ਪੀ ਰੈਂਕ ਦਾ, ਉਹਨੂੰ ਅਗਵਾ ਕੀਤਾ ਗਿਆ, ਉਹ ਤਿੰਨ ਘੰਟੇ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ ਅਤੇ ਫਿਰ ਉਹਨੂੰ ਰਿਹਾ ਵੀ ਕਰ ਦਿੱਤਾ।
ਹਾਂਜੀ। ਹਾਂਜੀ। ਜੀ। ਹਾਂਜੀ।
ਸੋ ਉਸ ਦੇ ਬਾਵਜੂਦ ਉਹ ਹਮਲਾਵਰ ਸੀ ਜਿਹੜੇ ਉਹ ਫੇਰ ਵੀ ਉਹ ਹਵਾਈ ਅੱਡੇ 'ਚ ਸ਼ਾ ਦਾਖਲ ਹੋਣ 'ਚ ਸਫਲ ਹੋ ਗਏ।
ਜੀ।
ਸੋ ਫਿਰ ਵੀ ਸਰਕਾਰ ਇਹ ਦਾਅਵਾ ਕਰੇ ਕਿ ਸਾ ਸਾਡੀ ਜਿਹੜੀ ਚੌਕਸੀ ਸੀ ਉਹਦੇ ਕਾਰਨ ਬਹੁਤ ਵੱਡਾ ਨੁਕਸਾਨ ਸੀ ਜਿਹੜਾ ਉਹ ਹੁਣ ਉਹ ਅਸੀਂ ਬਚਾ ਲਿਆ।
ਜੀ।
ਸੋ ਇਹ ਮੈਨੂੰ ਲੱਗਦਾ ਕਿ ਇੱਕ ਤਰ੍ਹਾਂ ਦਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਦੇ ਕਾਰਟੂਨ ਨੇ ਜਿਹੜਾ ਸਰਕਾਰ ਦਾ ਮਖੌਲ ਉਡਾਉਣਗੇ ਕਿ ਇੱਕ ਨੌ ਸਿੱਖੀਏ ਕਹੇ ਜਾ ਰਹੇ ਨੇ ਕਿ ਜਿਹੜੇ ਹਮਲਾਵਰ ਆਏ ਨੇ ਉਹ ਕੋਈ ਬਹੁਤੇ ਟ੍ਰੇਨਡ ਨਹੀਂ ਹੈਗੇ, ਉਹ ਨੌ ਸਿੱਖੀਏ ਨੇ।
ਹਾਂਜੀ। ਜੀ।
ਸੋ ਉਹ ਨੌ ਸਿੱਖੀਏ ਜਿਹੜੇ ਪੰਜ ਸੱਤ ਬੰਦੇ ਆਏ ਨੇ, ਉਹਨਾਂ ਨੇ ਪੂਰੇ ਦੇਸ਼ ਦਾ ਜਿਹੜਾ ਸੁਰੱਖਿਆ ਢਾਂਚਾ ਵਾ ਉਹ ਉਹਨੂੰ ਅਸਤ ਵਿਅਸਤ ਕਰਕੇ ਰੱਖਤਾ। ਉਹ ਸੁਰੱਖਿਆ ਢਾਂਚਾ ਉਹਨਾਂ 'ਤੇ ਕੱਲ੍ਹ ਦਾ ਪੂਰਾ ਦਿਨ ਸਵੇਰੇ ਸਾਢੇ ਤਿੰਨ ਵਜੇ ਤੋਂ ਲੈ ਕੇ ਅਤੇ ਅੱਜ ਫੇਰ ਸਾਰਾ ਪੂਰਾ ਦਿਨ ਲੰਘ ਰਿਹਾ ਵਾ।
ਜੀ।
ਸੋ ਇਹ ਘਟਨਾ ਵਾ ਜਿਹੜੀ ਭਾਵੇਂ ਕਿ ਹਮਲਾ ਦਾ ਅੰਤ ਆ ਜਿਹੜਾ ਉਹ ਸਾਨੂੰ ਪਤਾ ਹੈ ਕਿ ਜਿਹੜੇ ਉਹ ਦੋ ਚਾਰ ਹੋਰ ਹੈਗੇ ਨੇ, ਦੋ ਨੇ, ਤਿੰਨ ਨੇ ਕਿ ਇੱਕ ਆ, ਉਹ ਉਹਨਾਂ ਦੇ ਮਾਰੇ ਜਾਣ ਦੀ ਖਬਰ ਆ ਜਿਹੜੀ ਉਹ ਆ ਜਾਣੀ ਆ, ਪਰੰਤੂ ਉਸ ਦੇ ਬਾਵਜੂਦ ਜਿਸ ਤਰ੍ਹਾਂ ਦਾ ਜਲੂਸ ਦੇਸ਼ ਦੀ ਸੁਰੱਖਿਆ ਦਾ, ਸੁਰੱਖਿਆ ਏਜੰਸੀਆਂ ਦਾ, ਖੁਫੀਆ ਏਜੰਸੀਆਂ ਦਾ ਇਸ ਘਟਨਾ ਦੇ ਨਾਲ ਨਿਕਲਿਆ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਚਰਚਾ 'ਚ ਰਹੂਗਾ।
ਜੀ। ਇਨਸਾਨ ਆਪਣੀਆਂ ਗਲਤੀਆਂ ਤੋਂ ਸਿੱਖਦਾ ਹੈ, ਪਰੰਤੂ ਗਲਤੀ ਤੇ ਗਲਤੀ ਕਰਨਾ ਬਾਦਲ ਸਰਕਾਰ ਦੀ ਨੀਤੀ ਬਣਦੀ ਜਾ ਰਹੀ ਹੈ ਤੇ ਇਹ ਗਲਤੀ ਬਾਰ-ਬਾਰ ਕਿਉਂ ਹੋ ਰਹੀ ਹੈ, ਇਸ ਦੇ ਪਿੱਛੇ ਗੁਰੂ ਦੀ ਕੀ ਰਜ਼ਾ ਹੈ, ਇਹ ਗੁਰੂ ਹੀ ਜਾਣੇ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।